ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਮਿੱਤਰੋ? ਅੱਜ ਦੇਖੋ ਇਕੱਠ ਮਿੱਤਰੋ, ਆਪਾਂ ਆ ਗਏ ਇੱਥੇ ਪਿੰਡ ਹਸਨਪੁਰ, ਇਕੱਠ ਰੱਖਿਆ ਸੀਗਾ ਸ਼ਿਕਾਰੀ ਭਰਾਵਾਂ ਨੇ ਸਾਰਿਆਂ ਨੇ ਤੇ ਪਹੁੰਚ ਗਏ ਆਪਾਂ ਇੱਥੇ। ਦਿਖਾਉਂਦੇ ਆ ਤੁਹਾਨੂੰ ਬਾਕੀ ਸਾਰੀਆਂ ਵੀਡੀਓ, ਜੁੜੇ ਰਹੋ ਆਪਣੇ ਵੀ। ਪਹੁੰਚ ਗਏ ਅਸੀਂ ਤਾਂ। ਤੇ ਦੇਖੋ ਮਿੱਤਰੋ ਇਕੱਠ ਹੈ ਇਹਦਾ, ਅੱਠ ਵਜੇ ਨੇ ਤੇ ਬਾਕੀ ਹਜੇ ਦਸ ਵਜੇ ਦਾ ਟਾਈਮ ਪਾਇਆ ਸੀ। ਦੇਖਿਓ ਫਿਰ ਇਕੱਠ ਕਿੰਨਾ ਜ਼ਿਆਦਾ ਹੋ ਜਾਣਾ ਵਾ। ਵੀ ਬੱਸਾਂ ਬੁੱਸਾਂ ਵੀ ਬਹੁਤ ਭਰ ਭਰ ਆਉਂਦੀਆਂ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ ਹੋਰ ਵੀ। ਦੇਖੋ ਫਿਰ ਆਉਂਦੀਆਂ ਬੱਸਾਂ। ਆਜੋ ਆਜੋ।
ਕਿ ਕੈਨੇਡਾ ਦੇ ਵਿੱਚ ਵੀ ਕਬੂਤਰ ਉਡਾ ਕੇ ਬਾਜ਼ੀਆਂ ਕਰਾਉਣ ਲੱਗੇ ਹੋਏ ਆ। ਸੋ ਵੀਰਾਂ ਨੂੰ ਬੇਨਤੀ ਹੈ ਕਿ ਸੈਕਟਰੀ ਸਾਹਿਬ ਬਸ। ਮੈਂ ਸਟੇਜ ਸਿਕਿਉਰਿਟੀ ਜਿਹੜੇ ਸਟੇਜ ਨੂੰ ਸਾਈਡਾਂ ਤੋਂ ਕਵਰ ਕਰਦੇ ਆ, ਮੈਂ ਜੋ
ਦੇਖੋ ਮਿੱਤਰੋ ਫਿਰ ਇਕੱਠ ਦੇਖੋ ਫਿਰ ਤੁਸੀਂ ਮਿੱਤਰੋ।
ਉਹ ਲੋਕ ਕੁਝ ਕਰਨ ਵਾਲੇ ਆ।
ਇਹ ਤਾਂ ਦਸ ਵੱਜਣੇ ਆ, ਨੌ ਵਜੇ ਨੇ, ਦਸ ਵਜੇ ਤੋਂ ਬਾਹਰ ਡਿੱਗਣਾ ਇਕੱਠ।
ਦਸ ਵਜੇ ਤੋਂ ਪਹਿਲਾਂ ਜੋ
ਤੇ ਦੇਖੀ ਚੱਲੋ ਇਕੱਠ ਤੁਸੀਂ ਕਿੰਨਾ ਆਉਣਾ।
ਇਹ ਦੱਸ ਰਿਹਾ
ਤੇ ਇਦਾਂ ਹੀ ਸਾਰਿਆਂ ਦੀ ਸਪੋਰਟ ਰਹੇ, ਇਦਾਂ ਹੀ ਸਾਰਿਆਂ ਦਾ ਸਾਥ ਰਹੇ ਤਾਂ ਆਪਾਂ ਸਾਰਾ ਕੁਝ ਕਰ ਸਕਦੇ ਹਾਂ।
ਜਗਤ ਨੂੰ ਵਿੱਚ ਲੈਣਾ ਪਊਗਾ।
ਏਕਾ ਜ਼ਰੂਰੀ ਹੈ।
ਮੈਂ ਪਾਰਲੀਮੈਂਟ ਦੇ ਵਿੱਚ
ਲੋ ਮਿੱਤਰੋ, ਇੱਧਰ ਸਾਰੇ ਭਰਾਵਾਂ ਨੇ ਲੰਗਰ ਲਾਇਆ ਹੋਇਆ ਵਾ, ਇੱਕ ਚੀਜ਼ ਦਾ, ਕੇਲਿਆਂ ਦਾ, ਕੋਈ ਕੋਈ ਕਾਹਦਾ, ਠੰਡਿਆਂ ਦਾ ਹਨਾ, ਕੋਈ ਜੂਸ ਦਾ, ਕਾਹਦਾ, ਸਾਰੀ ਚੀਜ਼ ਏ ਟੂ ਜ਼ੈਡ, ਯਾਨੀ ਕਿ ਚੌਲਾਂ ਦਾ। ਟਾਈਗਰ ਗਰੁੱਪ ਨੇ ਚੌਲਾਂ ਦਾ ਲਾਇਆ ਹੋਇਆ ਲੰਗਰ ਤੇ ਹੋਰ ਵੀ ਸਾਰੇ ਲੰਗਰ ਲਾਏ ਹੋਏ ਦੇਖੋ ਮਿੱਤਰੋ।
ਲੱਸੀ ਲੱਸੀ ਲੱਸੀ, ਜੀਰਾ ਜੀ ਜੀਰਾ ਜੀਰਾ।
ਸਮੋਸੇ ਸਮਾਸੇ ਹੋਰ ਵੀ ਕਿੰਨੇ ਭਰਾਵਾਂ ਨੇ ਹਨਾ। ਬਹੁਤ ਹੀ ਵੱਡਾ ਇਕੱਠ ਆ। ਦੇਖੋ ਮੈਨੂੰ ਐ ਲੱਗਿਆ ਕਿ ਫੋਨ ਹੀ ਨਾ ਖੋਹ ਕੇ ਲੈ ਗਏ, ਪਰ ਇਦਾਂ ਦੇ ਚਲੋ ਬੰਦੇ ਨਹੀਂ ਹੈਗੇ, ਕੁਝ ਕੁ ਇਦਾਂ ਦੇ ਖਰਾਬੀ ਵਾਲੇ ਹੁੰਦੇ ਨੇ। ਉਦਾਂ ਸਾਰੇ ਆਪਣੇ ਸ਼ੌਂਕ ਲਈ ਉਹ ਆਏ ਨੇ। ਕਈ ਵਾਰ ਬੰਦਾ ਇਦਾਂ ਦਾ ਹੁੰਦਾ ਖਰਾਬੀ ਵਾਲਾ। ਤੇ ਰੋਟੀਆਂ ਦਾ ਲੰਗਰ, ਪ੍ਰਸ਼ਾਦੇ ਦਾ, ਸਾਰੇ ਲੰਗਰ ਲੱਗੇ ਆ। ਚਲੋ ਚਲੋ ਚਲੋ, ਜਲ ਜੀਰਾ ਮਿਲ ਗਿਆ ਆਪਾਂ ਨੂੰ। ਹਾਂ, ਲੱਸੀਆਂ ਲੁੱਸੀਆਂ। ਓਏ ਆ ਜਾਓ ਇੱਧਰ, ਆ ਲੈ ਲੈ ਰਹੀ ਸੀ ਤੂੰ। ਸਾਰੇ ਭਰਾਵਾਂ ਨੇ ਲੰਗਰ ਲਾਇਆ ਨੇ। ਉਹ ਕਿਵੇਂ ਆ ਬਾਈ, ਠੀਕ ਠਾਕ ਆ? ਲੈ ਬਾਈ ਨਾਲ ਗਾਲ ਵਾਲੇ ਬੰਦੇ ਆ ਮੁਨੀ ਨਾਨਕ ਗਰੁੱਪ। ਆਹ ਪੈ ਜਾਣਾ ਪੈਣਾ, ਕੱਲ ਤੱਕ ਆ ਜਾਣਾ ਇਹ।
ਦੇਖੋ ਮਿੱਤਰੋ, ਲੰਗਰ ਲੱਗੇ ਹੋਏ, ਆਈਸਕ੍ਰੀਮ ਦੇ ਵੀ ਲੰਗਰ ਲੱਗੇ ਹੋਏ ਆ, ਛਬੀਲ ਦੇ ਵੀ ਲੱਗਿਆ ਹੋਇਆ। ਉਹ ਕਿੱਥੇ ਆ? ਬਿਸਕੁਟ ਵੀ ਮਿਲ ਗਏ ਮਿੱਤਰੋ, ਜੂਸ ਕੋਕ ਵੀ, ਚਾਹ ਦੀ ਚੱਕੀ ਫਿਰਦੇ ਆ ਵੀ ਹੁਣੀ, ਪ੍ਰਸ਼ਾਦਾ ਸਾਰਾ ਕੁਝ ਚੱਲਦਾ ਮਿੱਤਰੋ।
ਤਾਂ ਪਾਰਕਾਂ ਸੜਕਾਂ ਨਿੱਕੀਆਂ ਪੈ ਚੁੱਕੀਆਂ ਨੇ, ਪਰ ਇਹ ਹੜ੍ਹ ਰੁਕਿਆ ਨਹੀਂ ਤੇ ਥੰਮਿਆ ਨਹੀਂ ਹੈਗਾ। ਸੈਕਟਰੀ ਸਾਹਿਬ ਨੂੰ ਬੇਨਤੀ ਆ ਕਿ ਅਗਲੀ ਸਟੇਜ ਦੀ ਕਾਰਵਾਈ ਕਰਾ ਦਿਓ। ਪੰਜਾਬ ਦੀ ਵਿਰਾਸਤੀ ਖੇਡਾਂ। ਸੋ ਬਹੁਤ ਧੰਨਵਾਦ। ਸੋ ਜਿੱਥੇ ਅੱਜ ਦੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਦਾ ਸਾਡਾ ਏਕਾ, ਸਾਡਾ ਏਕਾ ਵਾਕਈ ਅੱਜ।
ਦੇਖੋ ਮਿੱਤਰੋ, ਫਿਰ ਇਕੱਠ, ਗਰਾਊਂਡ 'ਚ ਖੜਨ ਨੂੰ ਜਗ੍ਹਾ ਨਹੀਂ ਹੈਗੀ, ਇੰਨਾ ਜ਼ਿਆਦਾ ਇਕੱਠ ਆ। ਲੋਕ ਬਾਹਰ ਕੰਧਾਂ ਤੇ ਚੜੇ ਬੈਠੇ ਆ, ਰੋਡਾਂ ਤੇ ਖੜੇ ਆ, ਇੰਨਾ ਇਕੱਠ ਆ ਇੱਥੇ।
ਇੱਕ ਗੱਲ ਹੋਰ ਆ ਬਾਈ ਜੀ, ਚੋਰ ਭਰਾ ਨੇ ਜਿਹੜੇ ਚੋਰ ਭਰਾ
ਦੇਖੋ ਮਿੱਤਰੋ,
ਮੰਨਦੇ ਆ ਵੀ ਜਿੱਥੇ ਜਾਵਾਂਗੇ ਉੱਥੇ ਜੇਬਾਂ ਭਰੀਆਂ
ਅੱਜ ਵਿਰਾਸਤੀ ਖੇਡਾਂ ਦੀ ਗੱਲ ਹੋਈ ਆ ਤਾਂ ਇੰਨੇ ਸਾਰੇ ਜਾਣੇ ਆਏ, ਕਿੰਨੇ ਜਾਣੇ ਪਿਆਰ ਕਰਦੇ ਨੇ
ਐਵੇਂ ਕੋਈ ਪਿੱਛੇ ਹੱਥ
ਜਾਨਵਰਾਂ ਨੂੰ।
ਭੁੱਟੋ ਲਵ ਵਾਲੀ ਬਹੁਤ ਧੰਨਵਾਦ ਬਾਈ ਜੀ, ਵੱਡੇ ਬ੍ਰਾਂਡ ਆ।
ਦੇਖੋ ਫਿਰ ਕੋਈ ਗਰਮੀ ਨਹੀਂ ਦੇਖੀ ਇਹਨਾਂ ਨੇ, ਕੋਈ ਕੁਛ ਨਹੀਂ ਦੇਖਿਆ, ਸਾਰੇ ਇੱਕ ਬੋਲ ਤੇ ਆ ਗਏ ਸਾਰੇ ਜਾਣੇ।
ਤੇ ਸਾਥ ਦਿਓ। ਪੇਂਡੂ ਵਿਰਾਸਤੀ ਖੇਡਾਂ, ਸਾਡੀ ਏਕਤਾ, ਪੇਂਡੂ ਵਿਰਾਸਤੀ ਖੇਡਾਂ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ ਬਾਈ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੀਰ ਆਏ ਹੋ, ਸਾਰੇ ਜਾਣੇ ਆਪਣੇ ਨਾਂ ਦੀ ਇੱਕ ਇੱਕ ਤਾੜੀ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ। ਇੰਨਾ ਕਹਿੰਦੇ ਹੋ ਬਾਈ ਜੀ, ਖਿਮਾ ਦੇ ਜਾਚਕ ਆਂ, ਕੋਈ ਗਲਤ ਬੋਲਿਆ ਗਿਆ ਹੋਵੇ ਮਾਫ ਕਰਿਓ। ਸਾਡੀ ਇੱਕੋ ਮੰਗ ਚਾਹੀਦੀ ਆ, ਸਾਡੀ ਖੇਡਾਂ ਨੂੰ ਕਾਨੂੰਨੀ ਸੁਰੱਖਿਆ ਐਕਟ ਬਣਾ ਕੇ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਖੁਸ਼ੀ-ਖੁਸ਼ੀ ਸਾਡੇ ਇਹ ਮੇਲੇ ਲੱਗਦੇ ਰਹਿਣ, ਵਿਰਾਸਤੀ ਖੇਡਾਂ ਸਾਡੀਆਂ ਬਚੀਆਂ ਰਹਿਣ। ਸਾਨੂੰ ਇਹ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਮਿਲੀਆਂ, ਅਸੀਂ ਸਾਂਭ ਕੇ ਰੱਖੀਆਂ ਤੇ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਇਹ ਸੀਮਤ ਰਹਿਣ ਬਾਈ ਜੀ, ਇਹੀ ਕਹਿੰਦੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਤੂੰ ਉਹਦਾ ਲੱਗਦਾ ਨਹੀਂ ਨੰਬਰ ਲੱਗਦਾ ਉੱਥੇ ਜਾ ਕੇ ਲਾਉਣੀ ਆ। ਹਾਂਜੀ ਮਿੱਤਰੋ, ਟਾਈਗਰ ਗਰੁੱਪ ਨੇ ਚੌਲਾਂ ਦੀ ਸੇਵਾ ਲਾਈ ਆ ਤੇ ਆ ਵੀ ਆਪਣੇ ਵੀਰ ਰੁਪਿੰਦਰ ਜੌਹਲ, ਉਹਨਾਂ ਦੀ ਡਿਊਟੀ ਲੱਗੀ ਹੋਈ ਆ, ਜੀਵਨ ਗਿੱਲ ਡਿੱਲ ਉਹਨਾਂ ਦੀ, ਇਹ ਸਾਰਿਆਂ ਨੇ ਡਿਊਟੀ ਲਾਈ ਆ, ਚੌਲ ਚੌਲਾਂ ਦੀ ਸੇਵਾ ਲਾਈ ਆ ਟਾਈਗਰ ਗਰੁੱਪ ਵਾਲਿਆਂ ਨੇ। ਤੇ ਬਾਕੀ ਮਿੱਤਰੋ ਦੇਖੋ ਇਕੱਠ, ਚਾਰ ਪੰਜ ਕੜਾਹੇ ਸੀਗੇ ਆਪਣੇ ਇਹਨਾਂ ਦੇ ਟਾਈਗਰ ਗਰੁੱਪ ਵਾਲਿਆਂ ਦੇ, ਤੇ ਇਹ ਸਾਰੀ ਹੁਣ ਸੇਵਾ ਲੱਗੀ ਆ ਆਪਣੀ ਤੇ ਆਪਾਂ ਵਰਤਾਉਂਦੇ ਆ। ਤੇ ਬਾਕੀ ਤੁਸੀਂ ਦੇਖੋ ਇਕੱਠ, ਪਰ ਇਹਨਾਂ ਦੀ ਸਾਰਿਆਂ ਦੀ ਡਿਊਟੀ ਲੱਗੀ ਆ, ਭਰਾਵਾਂ ਨੇ ਇਹਨਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਵਾ।
ਹਾਂਜੀ, ਸਾਡੇ ਸਰਪੰਚ ਸਿਵਿਆਂ ਨਿਓ ਤੇ ਟਾਈਗਰ ਗਰੁੱਪ ਨਿਓ ਸਾਰਿਆਂ ਨਿਓ, ਜੀਵਨ ਡੇਹਲੋਂ ਨੂੰ ਵੀਰ ਜੀ ਟਾਈਗਰ ਗਰੁੱਪ ਨਿਓ ਚਾਰ ਪੰਜ ਕੜਾਹੇ ਚੌਲਾਂ ਦੇ ਕਿਹਾ ਗਿਆ ਸੀ ਵੀ ਆਪਾਂ ਲੈ ਕੇ ਜਾਣੇ ਆ। ਅਸੀਂ ਟਾਈਗਰ ਗਰੁੱਪ ਦਾ ਵੀ ਧੰਨਵਾਦ ਕਰਦੇ ਆ, ਸਾਰੇ ਸ਼ਿਕਾਰ ਜਗਤ ਦਾ ਧੰਨਵਾਦ ਕਰਦੇ ਆ। ਹਰ ਇੱਕ ਜੋ ਵੀ ਸ਼ੌਕ ਰੱਖਦਾ ਵੀਰ ਦਰਜਾ ਬਦਰਜਾ ਉਹਦੇ ਸਮਾਦ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵੱਧ ਤੋਂ ਵੱਧ ਅਸੀਂ ਟਾਈਗਰ ਗਰੁੱਪ ਦਾ ਧੰਨਵਾਦ ਕਰਦੇ ਆ ਸਾਰੇ ਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ।
ਅੱਜ ਟਾਈਗਰ ਗਰੁੱਪ ਵਾਲੇ ਨੇ ਆਪਣੇ ਚੌਲਾਂ ਦੀ ਸੇਵਾ ਲਈ ਸੀ ਇਹਨਾਂ ਨੇ, ਟਾਈਗਰ ਗਰੁੱਪ ਵਾਲਿਆਂ ਨੇ, ਇਹ ਜੀਵਨ ਗਿੱਲ ਡੇਹਲੋਂ ਨੇ ਸਾਰਿਆਂ ਦੀ। ਇਕੱਠ ਦੇਖੋ ਮਿੱਤਰੋ ਤੁਸੀਂ,
ਜਿਨ੍ਹਾਂ ਨੇ ਬੱਸਾਂ ਲੈ ਕੇ ਆਉਣੀਆਂ, ਕਿਸੇ ਨੇ ਕਾਰ ਗੱਡੀ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਰਾਏਕੋਟ ਤੋਂ, ਰਾਏਕੋਟ ਤੋਂ।
ਦੇਖੋ ਮਿੱਤਰੋ ਪਿਆਰ, ਉਹ ਟੈਂਕੀ ਤੇ ਦੇਖ ਲਓ ਕਿੱਥੇ ਚੜਿਆ ਟੈਂਕੀ ਤੇ, ਉਹ ਜਮਾਂ ਹੀ ਤਾਹਾਂ ਤੱਕ ਪਹੁੰਚੇ ਹੋਏ ਨੇ ਸੱਜਣ। ਦੇਖੋ ਫਿਰ ਕਿੰਨਾ ਪਿਆਰ ਕਰਦੇ ਲੋਕ ਜਾਨਵਰਾਂ ਨੂੰ। ਇਹ ਖੇਡਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ, ਪੇਂਡੂ ਮੇਲੇ ਸਾਡੇ ਚੱਲਦੇ ਰਹਿਣੇ ਚਾਹੀਦੇ ਨੇ। ਇਹ ਘੋੜਿਆਂ ਦੇ, ਕੁੱਤਿਆਂ ਦੇ, ਕਬੂਤਰਾਂ ਦੇ, ਕੁੱਕੜਾਂ ਦੇ, ਸਾਰਿਆਂ ਦੇ ਚੱਲਦੇ ਰਹਿਣੇ ਚਾਹੀਦੇ ਆ।
ਹਰਦੀਪ ਰੁੰਦੀਆ ਇਸ ਚੀਜ਼ ਨੂੰ ਆਪਦੇ ਹੱਥ ਖੜਾ ਕਰਕੇ ਦੱਸੂ।
ਸੋ ਜਿਹੜਾ ਹੁਕਮ ਹੈ ਤੁਹਾਡੇ ਸਾਰਿਆਂ ਵੱਲੋਂ ਜਿਹੜਾ ਸੱਜਣ, ਤੁਹਾਡੇ ਸਾਰਿਆਂ ਵੱਲੋਂ ਜਿਹੜਾ ਹੁਕਮ ਹੈ, ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਜ਼ਰੂਰ ਰੱਖਾਂਗੇ, ਲੋਕ ਜ਼ਰੂਰ ਉਠਾਵਾਂਗੇ ਤੇ ਪਰਮਾਤਮਾ ਦੀ ਕਿਰਪਾ ਨਾਲ ਇਹ ਪਾਸ।
ਹੱਥ ਆ ਇਹਨਾਂ ਦਾ ਪੰਜਾਬ ਦੀ ਜਵਾਨੀ ਨਾਸ਼ ਕਰਨਾ ਚਾਹੁੰਦੇ ਆ। ਜਿਹੜੇ ਕਹਿੰਦੇ ਆ ਨਾ ਵੀ ਪੰਜਾਬ ਚ ਹੁਣ ਨਸ਼ੇੜੀ ਆ, ਆ ਜਾ ਕੇ ਵੀਡੀਓ ਵੇਖ ਲੈਣ ਬਈ ਆ ਕਿੰਨੇ ਮਾਵਾਂ ਦੇ ਪੁੱਤ ਆ। ਨਸ਼ਾ ਨਸ਼ਾ ਜ਼ਰੂਰ ਲੱਗਿਆ, ਪਰ ਨਸ਼ਾ ਮਾੜਾ ਨਹੀਂ, ਕਬੂਤਰਾਂ ਘੋੜੀਆਂ ਕੁੱਤਿਆਂ ਦਾ ਲੱਗਿਆ। ਇਹਦਾ ਬੰਦਾ ਵੈਂਟੀਲੇਟਰ ਤੇ ਪਿਆ ਤਾਂ ਵੀ ਯਾਦ ਕਰਦਾ ਵੀ ਇੱਕ ਵਾਰੀ ਖੁੱਡੇ ਦੇ ਮਾਰ ਚ ਲੈ ਜਾਓ, ਇੱਕ ਵਾਰੀ ਮੇਰੇ ਕੁੱਤੇ ਦਾ ਮੈਨੂੰ ਘੋੜੇ ਵਿਖਾ ਦਿਓ। ਉਹ ਉਹ ਨਸ਼ੇ ਦਾ ਸੈਂਟਰਾਂ 'ਚ ਛੱਡੇ ਜਾ ਸਕਦੇ ਆ, ਪਰ ਇਹ ਨਸ਼ਾ ਵਾਸਤੇ ਕੋਈ ਅੱਜ ਤੱਕ ਸੈਂਟਰ ਨਹੀਂ ਬਣਿਆ। ਬਾਜ਼ੀਆਂ ਅਸੀਂ ਛੱਡਦੇ ਰਵਾਂਗੇ, ਕੁਛ ਨਹੀਂ ਹੁੰਦਾ। ਕਾਨੂੰਨ ਤਾਂ ਬਣਿਆ ਨਾ, ਮੈਨੂੰ ਪਤਾ ਵੀ ਛੇਤੀ ਬਣ ਕੇ ਸਰਕਾਰਾਂ ਬਣ ਨਹੀਂ ਜਾਂਦੀਆਂ ਹੁੰਦੀਆਂ। ਸਾਡਾ ਇੱਕ ਪੰਜਾਬ ਦੀ ਜਵਾਨੀ, ਸਾਡੇ ਰਵਾਇਤੀ ਖੇਡਾਂ।
ਸਾਡੇ ਤੇ ਕੋਈ ਇੱਕ ਇੱਕ ਬਾਈ ਦੀ ਬੇਨਤੀ ਹੋਰ ਆ, ਜਿਹੜੇ ਪੰਜਾਬ 'ਚ ਟਰੈਕਟਰ ਵਾਲੇ ਬੰਦੇ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰ ਦਿਓ ਵੀ ਬਾਈ ਜੀ ਤੁਸੀਂ ਪੰਜਾਬ ਤੋਂ ਆਪਣੀਆਂ ਗਤੀਵਿਧੀਆਂ ਬੰਦ ਕਰ ਦਿਓ। ਕਰੋਗੇ?
ਬੇਨਤੀ, ਜਿਹੜੇ ਸ਼ਹਿਰਾਂ 'ਚ ਬੈਠੇ ਆ, ਜਾਨੋ ਮੋਰ ਥੋੜੇ ਜਿਹੇ ਫੰਜ ਖਿਲਾਰਨ ਲੱਗ ਗਿਆ। ਪਹਿਲਾਂ ਗੌਂਟੀ ਸਾਹਿਬ ਬੋਲਣਗੇ, ਖਿਲਾਰਦੇ ਬੰਦੇ ਵੀ ਆ ਗਿਆ। ਓਏ ਆ ਗਿਆ, ਓਏ ਆ ਗਿਆ, ਓ ਮੋਰ ਬੱਤੀ ਵਾਲਾ ਆ ਗਿਆ, ਮੋਰ ਬੱਤੀ ਵਾਲਾ ਆ ਗਿਆ। ਇੱਕ ਵਾਰੀ ਤਾੜੀਆਂ ਵੱਜਣ ਚਾਹੀਦੀਆਂ।
ਉਹਦੇ ਲਈ ਸਾਰੇ ਮੇਰੇ ਭਰਾ ਤਿਆਰ ਹੋ। ਮੈਨੂੰ ਇਸ ਬਾਰੇ ਵਿਸ਼ਵਾਸ ਦਿਵਾਓ ਵੀ ਤੁਸੀਂ ਇਹਦੇ ਲਈ ਤਿਆਰ ਆ। ਸਰਕਾਰ ਨੂੰ ਅਸੀਂ ਦੱਸ ਦਿੰਦੇ ਆ ਵੀ ਇਸ ਤੋਂ ਵੀ ਚੌਗੁਣਾ ਇਕੱਠ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ। ਅੱਜ ਜੀਟੀ ਰੋਡ ਤੇ ਜਾਮ ਸਿਰਫ ਅੱਜ ਇੰਨੇ ਕੁ ਇਕੱਠ ਕਰਕੇ ਲੱਗਿਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਾ ਲੰਮਾ ਜਾਮ ਲੱਗ ਜਾਣਾ। ਇਸ ਦੇ ਤੁਸੀਂ ਵਧਾਈ ਦੇ ਪਾਤਰ ਆ। ਜਿੰਨੇ ਵੀ ਸਾਰੇ ਆਏ ਆ, ਸਾਰਿਆਂ ਤੋਂ ਵੱਧ ਵਧਾਈ ਦੇ ਪਾਤਰ ਉਹ ਇਨਸਾਨ ਆ ਜਿਨ੍ਹਾਂ ਨੇ ਇਸ ਆਵਾਮ ਦੇ ਲਈ, ਇਸ ਸ਼ਾਮੇ ਸਥਾਨ ਲਈ ਲੰਗਰ ਪਾਣੀ ਦਾ ਪ੍ਰਬੰਧ ਕਰਿਆ। ਉਹ ਬਾਹਰੋਂ ਐਨ ਆਰ I ਵੀਰ ਜਿੰਨੇ ਵੀ ਬਾਹਰ ਬੈਠੇ।
ਜੇ ਮਰਜ਼ਾ ਬਣਿਆ ਹੋਵੇ ਨਾ, ਸ਼ਾਮ ਨੂੰ ਮਸਰੀ ਦੀ ਦਾਲ ਖਾਣੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਲੋਕ ਮੋਰ ਮੋਰ। ਇਹ ਪੱਤੀਆ ਸਰਪੰਚ ਕਹਿੰਦਾ ਵੀ ਉੱਤੋਂ ਆਉਣਾ ਉਹਦੇ ਆ ਆ ਗਿਆ, ਕਿਉਂਕਿ ਥੋੜਾ ਜਿਹਾ ਕਿਤੇ ਗਏ ਹੋਏ ਆ ਉਹ ਤੋਂ ਪਹਿਲਾਂ। ਪੰਜਾਬ ਦੀਆਂ ਵਿਰਾਸਤੀ ਖੇਡਾਂ, ਪੰਜਾਬ ਦੀਆਂ ਵਿਰਾਸਤੀ ਖੇਡਾਂ। ਹੁਣ ਮੈਂ ਤੁਹਾਡੇ ਵੱਲ ਜਿਹੜਾ ਕੁਝ ਬੋਲਣਾ ਜਕਾਰੇ ਛੱਡ ਦਿਓ। ਹੱਥ ਉੱਪਰ ਨੂੰ ਖੜੇ ਹੋਣ ਸਾਰਾ ਸਾਊਂਡ ਸਿਸਟਮ, ਮਾਈਕ, ਕੈਮਰੇ ਤੁਹਾਡੇ ਵੱਲ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋਤਵੀਰ ਹਿੱਸਾ। ਹਾਂਜੀ ਬਾਈ, ਕੀ ਹਾਲ ਆ ਭਰਾਵੋ? ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ
ਦੇਖੋ ਮਿੱਤਰੋ ਫਿਰ ਇਕੱਠ, ਜਾਨਵਰਾਂ ਨੂੰ ਲੋਕ ਕਿੰਨਾ ਪਿਆਰ ਕਰਨ ਵਾਲੇ ਆ।
ਸਾਰਿਆਂ ਦਾ ਧੰਨਵਾਦ ਆ ਬਾਈ। ਜੇ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਗਲਤੀ ਮਾਫ ਸਾਡੀ ਕਮੇਟੀ ਤੋਂ।
ਦੇਖੋ ਫਿਰ ਇਹ ਮੇਲੇ ਸਾਡੇ ਸਾਰਿਆਂ ਦੇ ਹੋਣੇ ਚਾਹੀਦੇ ਨੇ, ਸਾਰੇ ਜਾਨਵਰਾਂ ਦੇ। ਇਹ ਜਾਨਵਰ ਮੇਲਿਆਂ ਲਈ ਉਹ ਬਣੇ ਨੇ।
ਗੁਲਜ਼ਾਰ ਬਾਈ ਬਾਈ ਗੁਲਜ਼ਾਰ।
ਦੇਖੋ ਜੀ ਫਿਰ ਇਕੱਠ, ਸਾਰਾ ਰੋਡ ਜਾਮ ਹੋਇਆ ਪਿਆ ਵਾ। ਇੰਨੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਲੋਕ ਆਏ ਨੇ ਭਰਾ ਆਪਣੇ। ਦੇਖੋ ਫਿਰ ਇਕੱਠ ਹੈ ਤਾਂ ਇੱਧਰ ਇੱਕ ਸਾਈਡ ਦਿਖਾਉਣਾ, ਬਹੁਤ ਦੂਰੋਂ ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰ ਤੱਕ ਗੱਡੀਆਂ ਲੱਗੀਆਂ ਹੋਈਆਂ ਨੇ। ਦੇਖ ਲਓ ਫਿਰ ਸਾਰੇ ਹੁਣ ਚੱਲਿਆ ਵਾਪਸ ਘਰ ਨੂੰ।
ਦੇਖੋ ਜੀ ਫਿਰ ਕਿੰਨਾ ਇਕੱਠ ਆ, ਇੰਨੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਲੋਕ ਆਏ ਨੇ। ਉਹ ਦੇਖੋ ਉਧਰ ਰੋਡ, ਵੱਡੇ ਰੋਡ ਜਾਮ ਹੋਏ ਪਏ ਆ, ਜਿਹੜੇ ਮੁੱਲਾਂਪੁਰ ਤੇ ਲੁਧਿਆਣੇ ਵਾਲਾ ਰੋਡ ਆ। ਉਹ ਦੇਖੋ ਬਹੁਤ ਜ਼ਿਆਦਾ।
ਗਰਾਊਂਡ ਸਾਰਾ ਭਰ ਗਿਆ ਜੀ ਨਾ।
ਹਾਂਜੀ ਹਾਂ, ਗਰਾਊਂਡ ਤਾਂ ਹੁਣ ਬਾਹਰ ਬਹੁਤ ਲੋਕ ਸੀਗੇ ਫਿਰ। ਹੂੰ, ਇੱਧਰ ਇੰਨਾ ਜਾਮ ਲੱਗਿਆ ਪਿਆ।